ਬਹੁਤ ਹੀ ਸਤਿਕਾਰਯੋਗ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਸਮੂਹ ਮੁਲਾਜ਼ਮ ਸਾਥੀਆਂ ਨੂੰ ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡੇ ਪਿਆਰ, ਤੁਹਾਡੀਆਂ ਦੁਆਵਾਂ ਤੋਂ ਸਦਕਾ, ਪਰਮਾਤਮਾ ਦੀ ਮਿਹਰ ਸਦਕਾ ਮੈਂ ਚੜ੍ਹਦੀ ਕਲਾ 'ਚ ਹਾਂ ਸਾਥੀਓ। ਸੋ ਅੱਜ ਵੀਡੀਓ ਬਣਾਉਣ ਦਾ ਰੀਜ਼ਨ ਇਹ ਆ ਵੀ ਪਿਛਲੇ ਦਿਨੀ 18 ਤਰੀਕ ਨੂੰ ਮੈਨੂੰ ਰਮਨਦੀਪ ਗਿੱਲ ਬੀਬਾ ਜੀ ਨੇ ਇੱਕ ਵੀਡੀਓ ਬਣਾ ਕੇ ਗਰੁੱਪਾਂ 'ਚ ਸ਼ੇਅਰ ਕੀਤੀ ਆ। ਉਹਦਾ ਟਾਈਟਲ ਬਣਾਇਆ, ਜਥੇਬੰਦੀ ਵੱਲੋਂ ਬੋਰਡ ਦਫ਼ਤਰ ਵਿੱਚ ਹੋਈਆਂ ਤਰੱਕੀਆਂ ਤੇ ਐਲਏ ਸੰਬੰਧੀ ਜਾਣਕਾਰੀ। ਸੋ ਮੇਰਾ ਬਤੌਰ ਪ੍ਰਧਾਨ ਜਥੇਬੰਦੀ ਉਹਨਾਂ ਨੂੰ ਇਹ ਸਵਾਲ ਆ ਕਿ ਬੀਬਾ ਜੀ ਕਿਸ ਆਧਾਰ ਤੇ, ਕਿਹੜੇ ਅਹੁਦੇ ਦੇ ਤਹਿਤ ਜਥੇਬੰਦੀ ਦਾ ਨਾਮ ਵਰਤ ਕੇ ਜਥੇਬੰਦੀ ਦੇ ਨਾਂ ਤੇ ਵੀਡੀਓ ਬਣਾ ਕੇ ਵਾਇਰਲ ਕਰ ਰਹੇ ਨੇ। ਸੋ ਉਹਨਾਂ ਨੂੰ ਥੋੜ੍ਹਾ ਬਹੁਤਾ ਸੰਵਿਧਾਨ ਦੀ ਪਾਲਣਾ, ਜਥੇਬੰਦੀ ਦੀ ਮਾਣ ਮਰਿਆਦਾ ਤੇ ਮੁਲਾਜ਼ਮਾਂ ਦੀਆਂ ਭਾਵਨਾਵਾਂ ਦਾ ਧਿਆਨ ਰੱਖਣਾ ਚਾਹੀਦਾ ਕਿ ਤੁਸੀਂ ਇੱਕ ਹਾਰੇ ਹੋਏ ਕੈਂਡੀਡੇਟ ਹੋ, ਤੁਸੀਂ ਵੀਡੀਓ ਨਹੀਂ ਬਣਾ ਸਕਦੇ। ਜਿਹੜੇ ਤੁਹਾਡੇ ਸੱਜੇ ਖੱਬੇ ਮਿੱਟੀ ਦੇ ਮਾਧੋ ਬੈਠੇ ਨੇ, ਉਹਨਾਂ ਨੂੰ ਮੁਲਾਜ਼ਮਾਂ ਨੇ ਵੋਟ ਪਾ ਕੇ ਜਿਤਾਇਆ, ਉਹ ਆਪਣਾ ਪੱਖ ਰੱਖਣ, ਕੋਈ ਪ੍ਰੋਬਲਮ ਨਹੀਂ। ਹਾਂ, ਬੈਠੋ ਨਾਲ ਜ਼ਰੂਰ, ਪਰ ਤੁਸੀਂ ਜਥੇਬੰਦੀ ਦੇ YouTube ਇੱਕ ਚੈਨਲ PSEB union ਤੇ ਕਿਸ ਆਧਾਰ ਤੇ ਵੀਡੀਓ ਅਪਲੋਡ ਕਰ ਰਹੇ ਹੋ ਆਪਦੇ ਵੱਲੋਂ? ਸੋ ਤੁਸੀਂ ਪਹਿਲਾਂ ਹੀ ਬੜੇ ਪੁਆੜੇ ਪਾਏ ਨੇ ਜਥੇਬੰਦੀ ਦੇ ਵਿੱਚ ਰਹਿ ਕੇ, ਜਥੇਬੰਦੀ ਨੂੰ ਇੱਕ ਤਰ੍ਹਾਂ ਦੀ ਖਤਮ ਕਰਨ ਦੀਆਂ ਤੁਸੀਂ ਗੱਲਾਂ ਕਰ ਚੁੱਕੇ ਹੋ। ਇਹ ਨਾ ਹੋਵੇ ਵੀ ਕੱਲ੍ਹ ਨੂੰ ਜਥੇਬੰਦੀ ਬਿਲਕੁਲ ਹੀ ਖਤਮ ਹੋ ਜੇ। ਸੋ ਬੀਬਾ ਜੀ ਉੱਥੇ ਬੋਲ ਰਹੇ ਨੇ ਕਿ ਅਸੀਂ ਐਲਏਆਂ ਦਾ ਕੰਮ ਕਰਾਵਾਂਗੇ, ਅਸੀਂ ਤਰੱਕੀਆਂ ਕਰਾਤੀਆਂ, ਅਸੀਂ ਉਹ ਕਰਾਤੀਆਂ। ਸੋ ਬੀਬਾ ਜੀ, ਤੁਹਾਨੂੰ ਇਹਨਾਂ ਚੀਜ਼ਾਂ ਦਾ ਬਹੁਤਾ ਗਿਆਨ ਨਹੀਂ, ਨਾ ਹੀ ਜਾਣਕਾਰੀ ਆ। ਐਲਏਆਂ ਦਾ ਜਿਹੜਾ ਕੇਸ ਆ, ਉਹ ਮਾਣਯੋਗ ਸੁਪਰੀਮ ਕੋਰਟ ਦੇ ਵਿੱਚ ਉਹਦਾ ਫੈਸਲਾ ਹੋ ਚੁੱਕਿਆ, ਉਹਦੇ ਆਰਡਰ ਨੇ ਜਿਹੜੇ ਹਜੇ ਤੱਕ ਅਪਲੋਡ ਨਹੀਂ ਹੋਏ। ਆਰਡਰ ਆਉਣ ਤੋਂ ਬਾਅਦ ਅਗਲਾ ਕੀ ਕਾਰਵਾਈ ਹੋਊਗੀ, ਉਹਦੇ ਸੰਬੰਧੀ ਹਜੇ ਤੱਕ ਕੋਈ ਕੁਛ ਨਹੀਂ ਜਾਣਦਾ। ਸੋ ਤੁਸੀਂ ਰੋਟੀਆਂ ਸੇਕਣ ਦੇ ਤੌਰ ਤੇ ਉਹਨਾਂ ਨੂੰ ਵਿਚਾਰਿਆਂ ਨੂੰ ਪਹਿਲੀਆਂ ਵਕਤ ਦੇ ਮਾਰੇ ਨੇ, ਤਕਲੀਫ 'ਚ ਨੇ, ਉਹ 200-200, 250-250 ਕਿਲੋਮੀਟਰ ਤੋਂ ਦੂਰੋਂ ਚੱਲ ਕੇ ਆਏ ਆ। ਹੁਣੇ 2-4 ਦਿਨ ਪਹਿਲਾਂ ਮੈਨੂੰ ਵੀ ਮਿਲ ਕੇ ਗਏ ਨੇ, ਲਾਰੇ ਲਾ ਤੇ ਵੀ ਆਜੇ ਤੁਹਾਡਾ ਕੰਮ ਕਰਾਉਂਦੇ ਆ, ਤੁਹਾਨੂੰ ਦੁਬਾਰੇ ਰਖਾ ਲਾਂਗੇ। ਸੋ ਇਦਾਂ ਦੀਆਂ ਬੇਤੁਕੀਆਂ ਗੱਲਾਂ ਕਰਕੇ ਮੁਲਾਜ਼ਮਾਂ ਦੇ ਜਜ਼ਬਾਤਾਂ ਨਾਲ ਨਾ ਖੇਡੋ। ਬਾਕੀ ਇੱਕ ਐਸੇ ਤਰ੍ਹਾਂ ਹੀ ਤੁਸੀਂ ਨੇ ਆਪਣੇ 2012 ਦੇ ਵਿੱਚ ਰੈਗੂਲਰ ਹੋਏ ਲੈਕਚਰਾਰ ਟੀਚਰ, ਜਿਨ੍ਹਾਂ ਨੂੰ ਬਤੌਰ ਇਸ ਨੌਕਰੀ 'ਚ ਰੈਗੂਲਰ ਕਰਾਉਣ ਸਮੇਂ ਮੈਂ ਪ੍ਰਧਾਨ ਸੀ ਤੇ ਮੇਰਾ ਤੇ ਮੇਰੀ ਪੂਰੀ ਟੀਮ ਦਾ ਬਹੁਤ ਵੱਡਾ ਯੋਗਦਾਨ ਆ, ਸੰਬੰਧਿਤ ਬਹੁਤ ਚੰਗੀ ਤਰ੍ਹਾਂ ਜਾਣਦੇ ਨੇ। ਉਹਨਾਂ ਦਾ ਬਕਾਇਆ ਜੋ ਕਾਫੀ ਵੱਡੀ ਅਮਾਉਂਟ ਆ ਲੱਖਾਂ ਦੇ ਵਿੱਚ, ਉਹ ਦਵਾਉਣਾ, ਉਹ ਫਾਈਲ ਮੈਂ ਪੁੱਟ ਅਪ ਕਰਾਈ ਸੀ ਮੇਰੀ ਟੀਮ ਨੇ, ਉਹ ਕਿਸੇ ਕਾਰਨਾਂ ਕਰਕੇ ਰੁਕੀ ਤੇ ਹਜੇ ਵੀ ਰੁਕੀ ਹੋਈ ਆ। ਤੁਸੀਂ ਉਹਨਾਂ ਦੇ ਜਜ਼ਬਾਤਾਂ ਨਾਲ ਖੇਡ ਕੇ ਵੀ ਉਹਨਾਂ ਨੂੰ 200-200, 250-250 ਕਿਲੋਮੀਟਰ ਦੂਰੋਂ ਮੁੱਖ ਦਫ਼ਤਰ ਬੁਲਾ ਲਿਆ, ਬੁਲਾ ਕੇ ਆਪਦੇ ਕੋਲੇ ਬਿਠਾ ਕੇ ਇਹ ਸਵਾਲ ਕਰ ਲਿਆ ਕਿ ਦੱਸੋ ਤੁਹਾਡਾ ਕੇਸ ਕੀ ਹੈ, ਅਸੀਂ ਅੱਗੇ ਹੱਲ ਕਰਾਵਾਂਗੇ। ਜੇ ਤੁਹਾਨੂੰ ਕੇਸ ਦੀ ਨਹੀਂ ਪਤਾ, ਹੱਲ ਕੀ ਕਰਾਉਣਾ ਤੁਸੀਂ ਨੇ? ਸੋ ਇਹ ਗੱਲਾਂ ਆਪਾਂ ਫੋਨ ਤੇ ਵੀ ਕਰ ਸਕਦੇ ਆ। ਸੋ ਸਮਝਦਾਰ ਨੇ। 54 ਟੀਚਰ ਜਿਨ੍ਹਾਂ ਦਾ ਬਕਾਇਆ ਨਹੀਂ ਹਜੇ ਤੱਕ ਮਿਲਿਆ, ਉਹਨਾਂ ਨਾਲ ਮੇਰਾ ਰਾਬਤਾ ਨਿੱਜੀ ਤੌਰ ਤੇ ਸਭ ਨਾਲ ਕਾਇਮ ਆ। ਉਹਨਾਂ ਨੂੰ ਜੋ ਮੈਂ ਕਹਿਣਾ ਸੱਚ ਕਹਿਣਾ, ਉਹ ਅੱਜ ਰਿਅਲਾਈਜ਼ ਕਰਦੇ ਨੇ ਵੀ ਪ੍ਰਧਾਨ ਨੇ ਸੱਚ ਕਿਹਾ ਸੀਗਾ ਤੇ ਉਹਨਾਂ ਨੂੰ ਸੱਚ ਦਾ ਪਤਾ ਵੀ ਲੱਗ ਗਿਆ ਕਿ ਚੋਣਾਂ ਦਾ ਮੌਸਮ ਆ ਗਿਆ। ਇਹ ਫੋਨ ਕਰ ਕਰਕੇ ਬੁਲਾ ਕੇ ਉਹਨਾਂ ਦੇ ਜਜ਼ਬਾਤਾਂ ਨਾਲ ਖੇਡ ਰਹੇ ਨੇ। ਜੇ ਇਹ ਦਬਾਉਣ ਵਾਲੇ ਹੁੰਦੇ ਤਾਂ 2021 ਚ ਨਰੋਲ ਇਹਨਾਂ ਦਾ ਗਰੁੱਪ ਸੀ, 2020 ਦੇ ਵਿੱਚ ਵੀ ਨਰੋਲ ਇਹਨਾਂ ਦਾ ਗਰੁੱਪ ਸੀ, ਉਦੋਂ ਕਿਉਂ ਨਹੀਂ ਦਬਾ ਸਕੇ? ਸੋ ਉਹ ਤੋਂ ਬਾਅਦ ਮਿਕਸ ਯੂਨੀਅਨ ਆਉਣੀਆਂ ਸ਼ੁਰੂ ਹੋ ਗਈਆਂ ਮੁਲਾਜ਼ਮਾਂ ਦੀ ਬਦੌਲਤ, ਜਿਹਦੇ ਕਰਕੇ ਆਪਾਂ ਨੂੰ ਇਹ ਬਹੁਤ ਵੱਡਾ ਘਾਟਾ ਝੱਲਣਾ ਪੈ ਰਿਹਾ। ਬਾਕੀ ਸਾਥੀਓ, ਮੈਂ ਆਪਦੇ ਵੱਲੋਂ, ਆਪਦੀ ਪੂਰੀ ਸਮੁੱਚੀ ਟੀਮ ਵੱਲੋਂ ਸਮੁੱਚੇ ਤਰੱਕੀ ਲੈਣ ਵਾਲੇ, ਭਾਵੇਂ ਉਹ ਜੂਨੀਅਰ ਸਹਾਇਕ ਨੇ, ਸੀਨੀਅਰ ਸਹਾਇਕ ਨੇ, ਸੁਪਰਡੈਂਟ ਸਾਹਿਬਾਨ ਨੇ, ਸਹਾਇਕ ਸਕੱਤਰ ਨੇ, ਨਿੱਜੀ ਸਕੱਤਰ ਨੇ, ਸਮੁੱਚੇ ਮੁਲਾਜ਼ਮਾਂ ਨੂੰ ਦਿਲ ਦੀਆਂ ਗਹਿਰਾਈਆਂ 'ਚੋਂ ਬਹੁਤ ਬਹੁਤ ਮੁਬਾਰਕਾਂ ਦਿੰਦਾ। ਪਹਿਲਾਂ ਵੀ WhatsApp ਗਰੁੱਪਾਂ ਤੇ ਮੁਬਾਰਕਾਂ ਦੇ ਚੁੱਕੇ ਹਾਂ ਤੇ ਉਹਨਾਂ ਦੀ ਤਰੱਕੀਆਂ ਲੈਣਾ ਉਹਨਾਂ ਦਾ ਹੱਕ ਸੀ, ਉਹਨਾਂ ਨੂੰ ਤਰੱਕੀਆਂ ਮਿਲ ਗਈਆਂ। ਇਹਦੇ ਵਿੱਚ ਤੁਸੀਂ ਕੋਈ ਬਹੁਤਾ ਵੱਡਾ ਮਾਰਕਾ ਨਹੀਂ ਮੇਰਾ, ਖਾਸ ਕਰ ਬੀਬਾ ਜੀ ਤੁਸੀਂ, ਤੁਹਾਡਾ ਜਥੇਬੰਦੀ ਦੇ ਵਿੱਚ ਕੋਈ ਰੋਲ ਨਹੀਂ। ਤੁਸੀਂ ਉਹੀ ਹੋ ਜਿਨ੍ਹਾਂ ਨੇ ਇੱਕ ਟਾਈਮ ਲਿਖਿਆ ਸੀ ਕਿ ਜਥੇਬੰਦੀ ਦੇ ਵਿੱਚ ਹੁਣ ਜਿਹੜੀ ਤਤਪਰਤਾ ਉਹ ਖਤਮ ਹੋ ਗਈ, ਜਥੇਬੰਦੀ ਕੁਛ ਕਰਦੀ ਨਹੀਂ, ਜਥੇਬੰਦੀ ਚੁੱਪ ਆ। ਜਿਹੜੀ ਜਥੇਬੰਦੀ ਨੂੰ ਤੁਸੀਂ ਕੋਸਦੇ ਹੋ ਰੱਜ ਕੇ, ਉਸੇ ਜਥੇਬੰਦੀ ਦੇ YouTube channel ਤੇ ਜਥੇਬੰਦੀ ਦੇ ਨਾਂ ਹੇਠ ਵੀਡੀਓ ਕਰਦੇ ਹੋ ਕਿ ਅਸੀਂ ਤਰੱਕੀਆਂ ਕਰਾਤੀਆਂ, ਅਸੀਂ ਆਹ ਕਰਾਤਾ, ਅਸੀਂ ਉਹ ਕਰਾਤਾ। ਸੋ ਇਹ ਮੈਂ ਹੰਕਾਰ ਜਿਹੜਾ ਤੁਹਾਡੇ 'ਚ ਵੜਿਆ, ਇਹ ਸਮੁੱਚਾ ਬੋਰਡ ਪਰਿਵਾਰ ਬਹੁਤ ਚੰਗੀ ਤਰ੍ਹਾਂ ਜਾਣ ਚੁੱਕਿਆ ਤੁਸੀਂ ਜਥੇਬੰਦਕ ਤੌਰ ਤੇ ਕਿੰਨੇ ਕੁ ਮੈਚਿਓਰ ਹੋ, ਕਿੰਨੇ ਕੁ ਤਜਰਬੇਕਾਰ ਹੋ, ਕਿੰਨਾ ਕੁ ਤੁਹਾਨੂੰ ਟ੍ਰੇਡ ਯੂਨੀਅਨ ਦਾ ਗਿਆਨ ਆ। ਇਹ ਤੁਹਾਡੀ 7/7/2024 ਨੂੰ ਬਣੀ ਵੀਡੀਓ ਤੋਂ ਸਮੁੱਚਾ ਬੋਰਡ ਪਰਿਵਾਰ ਬਹੁਤ ਚੰਗੀ ਤਰ੍ਹਾਂ ਜਾਣ ਚੁੱਕਿਆ ਕਿ ਜਥੇਬੰਦੀ ਦੀ ਮਾਣ ਮਰਿਆਦਾ ਨੂੰ ਜਿੱਦਣ ਤੁਸੀਂ ਨੇ ਢਹਿ ਢੇਰੀ ਕਰਕੇ ਚੂਰ-ਚੂਰ ਕਰ ਦਿੱਤਾ ਸੀ। ਉਹ ਚੀਜ਼ਾਂ ਦਾ ਆਪਾਂ ਫੇਰ ਕਦੇ ਗੱਲ ਕਰਾਂਗੇ। ਸੋ ਹਰ ਸਾਲ ਆਪਾਂ ਜਿਹੜੀਆਂ ਚੋਣਾਂ ਨੇ ਉਹ ਅਕਤੂਬਰ ਮਹੀਨੇ 'ਚ ਕਰਾਉਂਦੇ ਸੀ, ਪਰ ਇਹਨਾਂ ਦੇ ਮਾਈ ਬਾਪ ਨੇ, ਗੁਰਦੀਪ ਢਿੱਲੋਂ ਨੇ ਨਿੱਜੀ ਲਾਲਚਾਂ ਕਰਕੇ ਉਹ ਚੋਣਾਂ ਡਿਲੇ ਕਰਕੇ ਦਸੰਬਰ 2016 ਦੇ ਵਿੱਚ, 22 ਦਸੰਬਰ 2016 'ਚ ਕਰਾਈਆਂ ਸੀ, ਜਿਹਦੇ ਬਦੌਲਤ ਡਿਸਟਰਬ ਹੋ ਗਏ ਸਾਰਾ ਮਾਹੌਲ। ਸੋ ਅਸੀਂ ਨੇ ਫੈਸਲਾ ਕਰਿਆ ਸੀ, ਪਿਛਲੇ ਸਾਲ ਚੋਣਾਂ ਹੋਣੀਆਂ ਸੀਗੀਆਂ ਜਨਵਰੀ 'ਚ 2024 'ਚ, ਪਰ ਅਸੀਂ ਅਕਤੂਬਰ 2023 'ਚ ਚੋਣਾਂ ਕਰਾ ਕੇ ਉਹ ਸਮਾਂ ਵਾਪਸ ਲਿਆਂਦਾ ਸੀ। ਅੱਜ ਵੀ ਮੈਂ ਦੁਬਾਰੇ ਮੁਲਾਜ਼ਮਾਂ ਦੇ ਵਿੱਚ ਇਹ ਗੱਲ ਰੱਖਣੀ ਚਾਹੁੰਦਾ ਬੜੀ ਖੁਸ਼ੀ ਤੇ ਮਾਣ ਨਾਲ ਕਿ ਚੋਣਾਂ ਸਮੇਂ ਸਿਰ ਹੀ ਹੋਣਗੀਆਂ, ਅਕਤੂਬਰ ਮਹੀਨੇ 'ਚ ਹੀ ਆਪਾਂ ਚੋਣਾਂ ਕਰਾਵਾਂਗੇ। ਰਹੀ ਗੱਲ ਮੇਰੀ ਸਸਪੈਂਸ਼ਨ ਦੀ, ਮੇਰੀ ਮੁਲਤਵੀ ਦੀ, ਉਹ ਇੱਕ ਦਫ਼ਤਰੀ ਪ੍ਰਕਿਰਿਆ, ਦਫ਼ਤਰ ਵੱਲੋਂ ਪ੍ਰੋਸੈਸ ਜਾਰੀ ਆ, ਉਹਦੇ ਜੋ ਨਤੀਜੇ ਨੇ ਸਭ ਦੇ ਸਾਹਮਣੇ ਆਈ ਜਾਣੇ ਨੇ। ਮੈਂ ਪੂਰਾ ਸਹਿਯੋਗ ਕਰ ਰਿਹਾ ਇਸ ਪੜਤਾਲ ਦੇ ਵਿੱਚ ਤੇ ਦੁਬਾਰੇ ਵੀ ਮੰਗ ਕਰਦਾ ਮੈਨੇਜਮੈਂਟ ਤੋਂ ਵੀ ਨਿਰਪੱਖ ਪੜਤਾਲ ਕਰਾ ਕੇ ਸੱਚ ਝੂਠ ਸਾਹਮਣੇ ਲੈ ਕੇ ਆਓ। ਅਗਲੀ ਗੱਲ ਇਹ ਹੈ ਵੀ ਜਿਹੜੇ ਮੇਰੇ ਵਿਰੋਧੀ ਗਰੁੱਪ ਦੇ ਸਾਥੀ ਨੇ, ਉਹ ਬੜੀਆਂ ਗੱਲਾਂ ਕਰਦੇ ਨੇ, ਮੁਲਾਜ਼ਮਾਂ ਦੇ ਮਨਾਂ ਵਿੱਚ ਡਰ ਖੌਫ ਪੈਦਾ ਕਰ ਰਹੇ ਨੇ ਕਿ ਜਿਹੜੀਆਂ ਚੋਣਾਂ ਨੇ ਉਹ ਅਸੀਂ ਕਰਵਾਵਾਂਗੇ, ਭਾਵ ਨੀਲੇ ਗਰੁੱਪ ਵਾਲੇ ਕਰਾਉਣਗੇ, ਪ੍ਰਧਾਨ ਸਸਪੈਂਡ ਆ, ਉਹ ਚੋਣਾਂ ਨਹੀਂ ਕਰਾ ਸਕਦਾ, ਉਹ ਚੋਣਾਂ ਲੜ ਨਹੀਂ ਸਕਦਾ। ਸੋ ਮੈਂ ਕਹਿਣਾ ਚਾਹੁੰਦਾ ਉਹਨਾਂ ਸਾਥੀਆਂ ਨੂੰ ਕਿ ਜਥੇਬੰਦੀ ਦੀ ਮਾਣ ਮਰਿਆਦਾ ਸੰਵਿਧਾਨ ਤੇ ਟਿਕੀ ਆ, ਉਹ ਸੰਵਿਧਾਨ ਦੀ ਕਾਪੀ ਨੂੰ ਧਿਆਨ ਨਾਲ ਪੜ੍ਹ ਲਓ। ਉਹਦੇ ਵਿੱਚ ਸਪਸ਼ਟ ਤੌਰ ਤੇ ਲਿਖਿਆ ਕਿ ਮੁਲਾਜ਼ਮ ਬੋਰਡ ਦਾ ਹੋਣਾ ਚਾਹੀਦਾ, ਉਹ ਬੋਰਡ ਤੋਂ ਤਨਖਾਹ ਲੈਣੀ ਹੁੰਦਾ ਚਾਹੀਦਾ। ਸਸਪੈਂਸ਼ਨ ਨਾਲ ਜਥੇਬੰਦੀ ਦੀਆਂ ਚੋਣਾਂ ਦਾ ਕੋਈ ਸੰਬੰਧ ਨਹੀਂ। ਮੈਂ ਅੱਜ ਵੀ ਪੰਜਾਬ ਸਕੂਲ ਸਿੱਖਿਆ ਬੋਰਡ ਦਾ ਮੁਲਾਜ਼ਮ ਹਾਂ, ਮੇਰੀ ਸਸਪੈਂਸ਼ਨ ਹੋਈ ਆ, ਮੈਨੂੰ ਭੱਤੇ ਨਹੀਂ ਮਿਲਦੇ, ਪਰ ਮੈਨੂੰ 50% ਤਨਖਾਹ ਦਫ਼ਤਰ ਅੱਜ ਵੀ ਦੇ ਰਿਹਾ। ਸੋ ਕਹਿਣ ਤੋਂ ਭਾਵੇਂ ਬੋਰਡ ਦਾ ਮੁਲਾਜ਼ਮ ਆ, ਬੋਰਡ ਦਾ ਮੁਲਾਜ਼ਮ ਚੋਣਾਂ ਲੜ ਸਕਦਾ, ਮੈਂ ਚੋਣਾਂ ਵੀ ਲੜੂੰਗਾ। ਮੇਰੀ ਸਸਪੈਂਸ਼ਨ ਨਾਲ ਚੋਣਾਂ ਦਾ ਕੋਈ ਸੰਬੰਧ ਨਹੀਂ, ਚੋਣਾਂ ਸਮੇਂ ਤੇ ਹੀ ਹੋਣਗੀਆਂ ਸਾਰੀਆਂ। ਸੋ ਸਾਥੀਓ, ਗੱਲਾਂ ਬਹੁਤ ਨੇ ਕਰਨ ਵਾਲੀਆਂ, ਸਮਾਂ ਹਜੇ ਇਜਾਜ਼ਤ ਨਹੀਂ ਦਿੰਦਾ। ਬੀਬਾ ਜੀ ਨੇ ਜਥੇਬੰਦੀ ਦਾ ਪਲੇਟਫਾਰਮ ਵਰਤ ਕੇ ਆਪਦੀ ਇੱਕ ਚੌਧਰ ਚਮਕਾਉਣ ਨੂੰ, ਨਿੱਜੀ ਲਾਲਚਾਂ ਨੂੰ, ਇੱਕ ਸ਼ੋਹਰਤ ਖੱਟਣ ਖਾਤਰ ਉਹਨੂੰ ਮਿਸਯੂਜ਼ ਕੀਤਾ ਸੀ, ਜਿਹਦੇ ਕਰਕੇ ਸਾਨੂੰ ਅੱਜ ਆਉਣਾ ਪਿਆ। ਗੱਲਾਂ ਇਹ ਵੀ ਕਰਨਗੇ ਵੀ ਤੇਰੇ ਨਾਲ ਸੱਜੇ ਖੱਬੇ ਬੈਠੇ ਨੇ, ਉਹ ਵੀ ਇਲੈਕਸ਼ਨ ਹਾਰੇ ਨੇ, ਪਰ ਸੰਬੋਧਨ ਪੰਜਾਬ ਸਕੂਲ ਸਿੱਖਿਆ ਬੋਰਡ ਦਾ ਪ੍ਰਧਾਨ ਕਰ ਰਿਹਾ, ਚੁਣਿਆ ਹੋਇਆ ਪ੍ਰਧਾਨ। ਤੁਹਾਨੂੰ ਮੁਲਾਜ਼ਮਾਂ ਨੇ ਕੋਈ ਫਤਵਾ ਨਹੀਂ ਦਿੱਤਾ। ਤੁਹਾਡੇ ਸੱਜੇ ਖੱਬੇ ਮੈਂ ਮੁੜ ਕੇ ਨਾ ਮਿੱਟੀ ਦੇ ਮਾਧੋ ਜਿਹੜੇ ਬੈਠੇ ਰਹਿੰਦੇ ਨੇ, ਉਹ ਬੋਲਣ, ਨਾਲ ਬੈਠੋ, ਕੋਈ ਇਤਰਾਜ਼ ਨਹੀਂ। ਸੰਵਿਧਾਨ ਦੀ ਮਰਿਆਦਾ 'ਚ ਰਹੋ, ਮੁਲਾਜ਼ਮਾਂ ਦੀਆਂ ਭਾਵਨਾਵਾਂ ਨੂੰ ਠੇਸ ਨਾ ਪਹੁੰਚਾਓ, ਉਹਨਾਂ ਦੀ ਜਿਹੜੀ ਜਥੇਬੰਦੀ ਪ੍ਰਤੀ ਜੋ ਉਹਨਾਂ ਦੀ ਸੋਚ ਆ, ਜੋ ਉਹਨਾਂ ਦਾ ਭਰੋਸਾ, ਉਹਨੂੰ ਨਾ ਤੋੜੋ। ਤੁਹਾਡੇ ਕੋਲੇ ਕੋਈ ਅਧਿਕਾਰ ਨਹੀਂ ਵੀਡੀਓ ਬਣਾ ਕੇ ਜਥੇਬੰਦੀ ਪਲੇਟਫਾਰਮ ਤੇ ਪਾਉਣ ਦਾ। ਮੈਂ ਤੁਹਾਨੂੰ ਇੱਥੋਂ ਸਖਤ ਸ਼ਬਦਾਂ ਤਾੜਨਾ ਕਰਦਾ, ਇਹ ਕੰਮ ਨਾ ਕਰੋ। ਜਿੱਦਣ ਮੁਲਾਜ਼ਮਾਂ ਨੇ ਤੁਹਾਨੂੰ ਬਤੌਰ ਕਿਸੇ ਵੀ ਅਹੁਦੇ ਤੇ ਚੁਣ ਲਿਆ ਜਥੇਬੰਦੀ ਦੇ, ਜੀ ਸਦਕੇ ਵੀਡੀਓ ਬਣਾ ਕੇ ਪਾਇਓ, ਪਰ ਜਥੇਬੰਦੀ ਸੰਵਿਧਾਨ ਦਾ, ਉਹਦੀ ਮਾਣ ਮਰਿਆਦਾ ਦਾ ਧਿਆਨ ਰੱਖੋ। ਬੀਬਾ ਜੀ, ਇੰਨਾ ਵੀ ਨਹੀਂ ਅੱਗੇ ਵਧੀਦਾ ਕਿ ਆਪਦੀ ਇੱਕ ਫੋਕੀ ਚੌਧਰ, ਇੱਕ ਫੋਕੀ ਸ਼ੋਹਰਤ ਖਾਤਰ ਇਹਨਾਂ ਪਲੇਟਫਾਰਮਾਂ ਨੂੰ ਵਰਤ ਕੇ ਆਹ ਕੁਛ ਕਰੋ। ਪ੍ਰਧਾਨ ਸਸਪੈਂਡ ਹੋਇਆ ਆਪਦੀ ਨੌਕਰੀ ਦੇ ਵਿੱਚੋਂ, ਨਾ ਕਿ ਮੈਂ ਮਰਿਆ, ਨਾ ਮੈਂ ਬੋਰਡ ਚੋਂ ਬਾਹਰ ਨਿਕਲਿਆ। ਬੋਰਡ ਦਾ ਮੁਲਾਜ਼ਮ ਆ, ਬਤੌਰ ਪ੍ਰਧਾਨ ਆ, ਅੱਜ ਉਸ ਚੇਅਰ ਤੇ ਬੈਠ ਕੇ ਮੈਂ ਮੁਲਾਜ਼ਮ ਨੂੰ ਸੰਬੋਧਨ ਕਰ ਰਿਹਾ। ਜਥੇਬੰਦੀ ਦੀਆਂ ਚੋਣਾਂ ਅਨਾਉਂਸ ਕਰਾਂਗੇ, ਸਮੇਂ ਤੇ ਚੋਣਾਂ ਹੋਣਗੀਆਂ। ਜਿਨ੍ਹਾਂ ਨੇ ਚੋਣਾਂ ਲੜਨੀਆਂ, ਤਿਆਰੀ ਰੱਖਿਓ ਤੇ ਮੈਂ ਬਤੌਰ ਪਰਵਿੰਦਰ ਸਿੰਘ ਖੰਗੂੜਾ ਵੀ ਪ੍ਰਧਾਨ ਦੀ ਚੋਣ ਲੜੂੰਗਾ, ਡਟ ਕੇ ਮੁਕਾਬਲਾ ਕਰਾਂਗੇ ਸਾਥੀਓ। ਧੰਨਵਾਦ।